ਸਾਥੀਓ, ਨਕੋਦਰ ਤੋਂ ਮਹੱਲਾ ਰਿਸ਼ੀ ਨਗਰ ਤੋਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜਾ ਉਹਨਾਂ ਦੇ ਵਰਕਰਾਂ ਵੱਲੋਂ ਬੂਥ ਲਗਾਇਆ ਗਿਆ। ਆਓ ਆਪਾਂ ਗੱਲਬਾਤ ਕਰਦੇ ਹਾਂ ਸਾਥੀਆਂ ਦੇ ਨਾਲ ਕਿ ਵੋਟਰ ਜਿਹੜੇ ਆ, ਕਿਹੋ ਜਿਹਾ ਰੁਝਾਨ ਮਿਲ ਰਿਹਾ। ਹਾਂਜੀ ਸਰ, ਸਵਾਗਤ ਹੈ ਜੀ ਤੁਹਾਡਾ। ਸਰ, ਕਿਹੋ ਜਿਹਾ ਰੁਝਾਨ ਹੈ ਵੋਟਰਾਂ ਦਾ ਅੱਜ?
ਬਹੁਤ ਵਧੀਆ ਜੀ, ਰੁਝਾਨ ਠੀਕ ਹੈ, ਲੋਕ ਜਾ ਰਹੇ ਆ ਵੋਟ ਪਾਉਣ, ਮਿਹਨਤ ਕਰ ਰਹੇ ਆ।
ਸਰ, ਹੁਣ ਤੱਕ ਕਿੰਨੇ ਕੁ ਪਰਸੈਂਟ ਜਿਹੜੀ ਹੈ ਵੋਟ ਪੋਲਿੰਗ ਹੋ ਚੁੱਕੀ ਹੈ?
50% ਦੇ ਕਰੀਬ ਹੋ ਚੁੱਕੀ ਹੈ ਜੀ।
ਸਰ, ਅਕਾਲੀ ਦਲ ਤੁਹਾਨੂੰ ਲੱਗਦਾ ਕਿ ਇਕੱਲੇ ਇਲੈਕਸ਼ਨ ਜਿਹੜਾ ਆ ਜਿੱਤ ਸਕਦਾ ਜਲੰਧਰ ਲੋਕ ਸਭਾ?
ਦੇਖੋ, ਇਹ ਪੰਜ ਕੋਣਾ ਮੁਕਾਬਲਾ ਆ, ਕੋਈ ਵੀ ਬਾਜੀ ਮਾਰ ਸਕਦਾ, ਜਿਹੜਾ ਮਿਹਨਤ ਕਰੂਗਾ ਲੈ ਜਾਊਗਾ।
ਸਰ, ਕਿਹੜੀ ਪਾਰਟੀ ਨਾਲ ਅਕਾਲੀ ਦਲ ਆਪਣਾ ਮੁਕਾਬਲਾ ਇਸ ਸਮੇਂ ਸਮਝ ਰਹੀ ਹੈ? ਕਿਉਂਕਿ ਪੰਜ ਗੁਣਾ ਮੁਕਾਬਲਾ, ਸਾਰੇ ਕਹਿ ਰਹੇ ਅਸੀਂ ਕਿ ਸਾਡਾ ਕਿਸੇ ਨਾਲ ਮੁਕਾਬਲਾ ਨਹੀਂ, ਪਰ ਅਕਾਲੀ ਦਲ ਕਿਹਦੇ ਨਾਲ ਆਪਣਾ ਮੁਕਾਬਲਾ ਸਮਝ ਰਿਹਾ?
ਦੇਖੋ, ਜਿਹੜੀ ਅਕਾਲੀ ਦਲ ਦੀ ਕੋਰ ਵੋਟਰ ਆ, ਜੇ ਉਹ ਪੈ ਜਾਵੇ ਤਾਂ ਕੋਈ ਪ੍ਰੋਬਲਮ ਵਾਲੀ ਗੱਲ ਹੀ ਨਹੀਂ। ਅਕਾਲੀ ਦਲ ਬਹੁਤ ਵਧੀਆ ਹਿਸਾਬ ਨਾਲ ਜਿੱਤਣ ਦੀ ਉਮੀਦ ਬਹੁਤ ਹੈਗੀ, ਬਹੁਤ ਹੈ।
ਸਰ, ਜਿਵੇਂ ਕਿ ਤੁਹਾਨੂੰ ਪਤਾ, ਨਕੋਦਰ ਸੀਟ ਜਿਹੜੀ ਅਕਾਲੀ ਦਲ ਦੀ ਇੱਕ ਪੱਕੀ ਸੀਟ ਰਹੀ ਆ ਪਿਛਲੀ, ਅਗਰ ਇਲੈਕਸ਼ਨ ਨੂੰ ਛੱਡ ਦਈਏ, ਕੀ ਲੱਗਦਾ ਕਿ ਅਕਾਲੀ ਦਲ ਦੇ ਜਿਹੜੇ ਟਕਸਾਲੀ ਵਰਕਰ ਜਿਹੜੇ ਆ ਉਹ ਵਾਪਸ ਅਕਾਲੀ ਦਲ ਵੱਲ ਨੂੰ ਆਏ ਆ?
ਅਸੀਂ ਉਮੀਦ ਕਰਦੇ ਹਾਂ ਜੀ, ਜਿਹੜੇ ਸਾਡੇ ਤੋਂ ਕੁਛ ਗੱਲਾਂ ਕਰਕੇ ਚਲੇ ਗਏ ਸੀ, ਉਹ ਵਾਪਸ ਅਕਾਲੀ ਦਲ 'ਚ ਫੇਰ ਆ ਰਹੇ ਆ।
ਸਰ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਵੀ ਵੋਟ ਵੱਧ ਤੋਂ ਵੱਧ ਅਪੀਲ, ਆਪਣੀ ਵੋਟ ਦਾ ਜਿਹੜਾ ਵੋਟ ਪਾਓ, ਤਾਂ ਜੋ ਜਿਹੜੀ ਆ ਵੋਟ ਪੋਲਿੰਗ ਵੱਧ ਹੋਵੇ, ਆਪਣੇ ਹੱਕ ਦਾ ਪੂਰਾ ਇਸਤੇਮਾਲ ਕਰਨੇ ਚਾਹੀਦਾ। Thank.